ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਦੋ ਨੁਕਤਿਆਂ 'ਤੇ ਗੱਲ ਕਰਨੀ। ਇੱਕ ਤਾਂ ਕਣਕ ਦੇ ਵਿੱਚ ਡਿੱਗਣ ਦੀ ਸਮੱਸਿਆ ਆਈ ਹੈ, ਕਾਫੀ ਆਈ ਹੈ, ਉਹਦੇ ਕੀ ਕਾਰਨ ਆ, ਕਿੰਨਾ ਕੁ ਨੁਕਸਾਨ ਹੋ ਸਕਦਾ, ਕੀ ਉਹਦਾ ਆਪਾਂ ਇਸ ਟਾਈਮ 'ਤੇ ਖਿਆਲ ਰੱਖਣਾ, ਉਹਦੇ ਬਾਰੇ ਆਪਾਂ ਗੱਲ ਮੁੱਖ ਤੌਰ 'ਤੇ ਕਰਨੀ ਆ। ਦੂਸਰੀ ਹੈ ਜਿਵੇਂ ਫਿਜ਼ੀਓਲੋਜੀਕਲ ਡਿਸਆਰਡਰ, ਕਿਤੇ ਕਿਤੇ ਕੋਈ ਕੋਈ ਸਵਾਲ ਆਉਂਦਾ ਕਿ ਸਾਡੇ ਸਿੱਟੇ ਉਵੇਂ ਜਾਮਣੀ ਥੋੜ੍ਹੇ ਬਹੁਤੇ ਹੋ ਰਹੇ ਆ। ਤਾਂ ਸਿੱਟਿਆਂ ਬਾਰੇ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿਸਾਨ ਵੀਰੋ ਕਿ ਜਾਮਣੀ ਜਿਵੇਂ ਚੇਂਜ ਕਲਰ ਹੋਣਾ, ਫਿਜ਼ੀਓਲੋਜੀਕਲ ਡਿਸਆਰਡਰ, ਹਾਈ ਟੈਂਪਰੇਚਰ ਹੈ, ਉੱਚ ਤਾਪਮਾਨ। ਪਿਛਲੀ ਵਾਰ ਵੀ ਇਹ ਸਮੱਸਿਆ ਆਈ ਸੀ ਅਤੇ ਇਸ ਵਾਰ ਵੀ ਕੋਈ ਆ ਗਈ ਥੋੜ੍ਹੇ ਬਹੁਤੇ ਜਗ੍ਹਾ ਦੇ ਉੱਤੇ, ਕੋਈ ਵੱਡੀ ਗੱਲ ਨਹੀਂ ਹੈ, ਕੋਈ ਘਬਰਾਉਣ ਦੀ ਜ਼ਰੂਰਤ ਨਹੀਂ, ਕੋਈ ਇਹਦਾ ਝਾੜ 'ਤੇ ਕੋਈ ਅਸਰ ਨਹੀਂ ਹੈਗਾ। ਦੂਜੇ ਤੁਸੀਂ ਆਪਾਂ ਦੂਜੇ ਨੁਕਤੇ ਦੇਖੀਏ, ਜਿਹੜਾ ਝਾੜ ਦੇ ਉੱਤੇ ਜਿਵੇਂ ਉੱਚ ਤਾਪਮਾਨ ਅਸਰ ਪਾਉਂਦਾ, ਉਹਨੂੰ ਆਪਾਂ ਕਿਸ ਤਰ੍ਹਾਂ ਬਚਤ ਕਰ ਸਕਦੇ ਹਾਂ, ਕੀ ਉਹ 'ਚ ਖਿਆਲ ਰੱਖਣਾ, ਜੇ ਕਣਕ ਡਿੱਗ ਪਈ ਆ ਤਾਂ ਉਹਦੇ ਵਿੱਚ ਆਪਾਂ ਕੀ ਖਿਆਲ ਰੱਖ ਸਕਦੇ ਹਾਂ। ਤਾਂ ਕਣਕ ਡਿੱਗਣ ਦੇ ਵਿੱਚ ਕਈ ਕਾਰਨ ਨੇ। ਕੋਈ ਤਾਂ ਵਰਾਇਟੀਆਂ ਜਿਹੜੀਆਂ ਉਹਨਾਂ ਦੇ ਵਿੱਚ ਲੋਜਿੰਗ ਜ਼ਿਆਦਾ ਹੁੰਦੀ ਹੈ, ਡਿੱਗਣ ਵਾਸਤੇ ਸਸੈਪਟੀਬਲ ਹੁੰਦੀਆਂ ਨੇ। ਜਦੋਂ ਕੋਈ ਤੇਜ਼ ਹਵਾ ਵਗਦੀ ਹੈ ਜਾਂ ਮੌਸਮ ਦੇ ਵਿੱਚ ਜਿਹੜੀ ਹੈਗੀ ਆ ਕੋਈ ਚੇਂਜ ਆਉਂਦੀ, ਮੰਨ ਲਓ ਥੋੜ੍ਹਾ ਬਹੁਤਾ ਮੀਂਹ ਪੈ ਗਿਆ, ਤੇਜ਼ ਹਵਾ ਹਨੇਰੀ ਚੱਲ ਗਈ, ਉਹਦੇ ਨਾਲ ਵੀ ਡਿੱਗ ਪੈਂਦੀਆਂ ਨੇ। ਅਤੇ ਇਸ ਵਾਰ ਜਿਹੜੀਆਂ ਕਿਸਮਾਂ ਲੱਗੀਆਂ, DBW ਕਿਸਮਾਂ ਲੱਗੀਆਂ ਨੇ, ਖਾਸ ਤੌਰ 'ਤੇ 187 ਕਾਫੀ ਲੱਗੀ। 187 ਪਿਛਲੀ ਵਾਰ ਹਾਈ ਟੈਂਪਰੇਚਰ ਦੇ ਵਿੱਚ ਵੀ ਚੰਗਾ ਝਾੜ ਦੇ ਗਈ ਸੀ ਉਹ, ਇਸ ਵਾਰ ਥੋੜ੍ਹਾ ਜਿਹਾ ਏਰੀਆ ਵੱਧ ਗਿਆ, ਕਿਸਾਨ ਵੀਰਾਂ ਨੇ ਜ਼ਿਆਦਾ DBW 187 ਵੀ ਲਾਈ, ਜਿਹਦੇ ਨਾਲ DBW 303, 222, HD 3086, HD 2967 ਜਾਂ PBW ਜਿਵੇਂ 826, 869 ਹੈ, PBW 766 ਹੈ, ਸੁਨਹਿਰੀ ਕਿਸਮ ਜਿਹਨੂੰ ਕਹਿ ਦਈਏ, 677 ਹੈ ਜਿਹੜੀ ਕਿ ਪਾਪੂਲਰ ਵਾਲੇ ਏਰੀਏ ਦੇ ਵਿੱਚ ਲੱਗਦਾ, ਜਾਂ 725 ਹੈ। ਇਹਨਾਂ ਦੀ ਹਾਈਟ ਜ਼ਿਆਦਾ ਹੁੰਦੀ, PBW 677 ਅਤੇ 725 ਹੈ ਜਿਹੜੀ, ਇਹਨਾਂ ਦੀ ਹਾਈਟ ਜ਼ਿਆਦਾ ਹੁੰਦੀ ਹੈ। ਇਹ ਖਾਸ ਤੌਰ 'ਤੇ ਜਿੱਥੇ ਪਾਪੂਲਰ ਲਾਏ ਹੁੰਦੇ ਨਾ, ਉਹਨਾਂ ਦੇ ਵਿੱਚ ਲਾਉਣ ਵਾਸਤੇ ਕਿਸਮਾਂ ਨੇ ਇਹ। ਜੇ ਆਪਾਂ ਵੈਸੇ ਲਾ ਲੈਂਦੇ, ਕਿਉਂਕਿ ਹਾਈਟ ਇਹਨਾਂ ਦੀ ਜ਼ਿਆਦਾ ਹੈ, ਕਈ ਵਾਰ ਯੂਰੀਆ ਵਗੈਰਾ ਆਪਾਂ ਵੱਧ ਪਾ ਲੈਂਦੇ, ਇਹ ਵੀ ਡਿੱਗ ਸਕਦੀਆਂ, ਇਹ 'ਚ ਕੋਈ ਵੱਡੀ ਗੱਲ ਨਹੀਂ ਹੈ। ਕਾਰਨਾਂ ਦੇ ਵਿੱਚ ਮੁੱਖ ਤੌਰ 'ਤੇ ਜੇ ਮੈਂ ਗੱਲ ਕਰਾਂ ਤਾਂ ਕਾਰਨਾਂ ਦੇ ਵਿੱਚ ਸਭ ਤੋਂ ਪਹਿਲਾ ਨੁਕਤਾ ਹੁੰਦਾ ਕਿ ਆਪਾਂ ਜੇ ਇੰਬੈਲੈਂਸ ਖਾਦਾਂ ਦਾ ਹੋਇਆ, ਜਿਹਦੇ ਵਿੱਚ ਨਾਈਟ੍ਰੋਜਨ ਆਪਾਂ ਕਈ ਵਾਰ ਜ਼ਿਆਦਾ ਪਾਉਂਦੇ ਹਾਂ, ਨਾਈਟ੍ਰੋਜਨ ਜ਼ਿਆਦਾ ਪਈ ਹੈ, ਫਾਸਫੋਰਸ ਪੋਟਾਸ਼ ਉਹਨੂੰ ਬੈਲੈਂਸ 'ਚ ਨਹੀਂ ਮਿਲਿਆ ਜਾਂ ਜ਼ਿੰਕ ਵਗੈਰਾ ਦੀ ਘਾਟ ਰਹਿ ਗਈ ਆ। ਕਿਉਂਕਿ ਜੜ੍ਹਾਂ ਦੀ ਗਰੋਥ ਜਾਂ ਸਟੈਮ ਨੂੰ ਜਿਹੜੇ ਸਟਰੈਂਥ ਮਿਲਣੀ ਹੈ, ਬੈਲੈਂਸ ਦੇ ਵਿੱਚ ਨਿਊਟ੍ਰੀਸ਼ਨ ਮਿਲੇ ਤਾਂ ਫੇਰ ਹੋ ਸਕਦਾ। ਜੇ ਫਰਜ਼ ਕਰ ਲਓ ਜਿਵੇਂ ਆਪਾਂ ਅਰਲੀ ਸੋਇੰਗ ਕਹਿ ਦਿੰਦੇ, DBW 187 ਕੋਈ ਜੇ ਆਪਾਂ ਲੈ ਲਈਏ ਤਾਂ ਉਹਦੇ ਵਿੱਚ ਜਿਵੇਂ 1.5% ਜਿਹੜੀ ਹੈ, 1.5 ਗੁਣਾ ਜਿਹੜੀ ਖਾਦਾਂ ਦੀ ਸਿਫਾਰਸ਼ ਹੈ, ਜਿਹਦੇ ਵਿੱਚ ਰੂੜੀ ਪਾਉਣੀ ਜਾਂ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਹੈ, ਉਹ ਜ਼ਿਆਦਾ ਨਿਊਟ੍ਰੀਸ਼ਨ ਦੇਣਾ ਕਿ ਉਹਦਾ ਪੋਟੈਂਸ਼ੀਅਲ ਆਪਾਂ ਪੂਰਾ ਐਕਸਪਲੋਇਟ ਕਰਨਾ। ਪਰ ਉਹਦੇ ਵਿੱਚ ਇਕੱਲੀ ਨਾਈਟ੍ਰੋਜਨ ਦੀ ਨਹੀਂ ਕਿ ਨਾਈਟ੍ਰੋਜਨ ਆਪਾਂ ਵਧਾ ਦਈਏ, ਫਾਸਫੋਰਸ ਅਤੇ ਪੋਟਾਸ਼ ਦੀ ਵੀ ਹੈਗੀ ਆ, ਬੈਲੈਂਸ ਰੱਖਣਾ। ਪਲੱਸ ਜਿਹੜਾ ਬਹੁਤ ਇੰਪੋਰਟੈਂਟ ਗੱਲ ਆ ਕਿ ਕਲੋਰਐਮਕੁਆਇਟ ਕਲੋਰਾਈਡ ਦੀਆਂ ਦੋ ਸਪਰੇਆਂ ਦੀ ਰਿਕਮੈਂਡੇਸ਼ਨ ਹੈ, ਇੱਕ ਫਸਟ ਨੋਡ 'ਤੇ 60 ਕੁ ਦਿਨ ਦੇ ਨੇੜੇ ਤੇੜ 'ਤੇ, ਇੱਕ ਫਲੈਗ ਲੀਫ ਜਦੋਂ ਨਿਕਲਦਾ 75 ਕੁ ਦਿਨ ਦੇ ਨੇੜੇ ਤੇੜ, 75 78 ਦਿਨ 'ਤੇ 2 ml ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ, 150 ਤੋਂ 200 ਲੀਟਰ ਪਾਣੀ ਜੇ ਆਪਾਂ ਲੱਗਦਾ ਤਾਂ 300 ਤੋਂ 400 ml, 300 ml ਕਲੋਰਐਮਕੁਆਇਟ ਕਲੋਰਾਈਡ। ਅਤੇ ਨਾਲ ਜਿਹੜੀ ਟੈਬੂਕੋਨਾਜ਼ੋਲ ਦੀ ਸਿਫਾਰਸ਼ ਹੈ, ਟੈਬੂਕੋਨਾਜ਼ੋਲ ਬਾਰੇ ਆਪਾਂ ਗੱਲ ਕੀਤੀ ਸੀ ਕਿ ਜੇ ਉੱਲੀ ਰੋਗ ਵਗੈਰਾ ਹੈ ਨਹੀਂ ਤਾਂ ਉਹ ਰਹਿਣ ਦਿਓ, ਪਰ PGR ਜਿਹੜੇ ਪਲਾਂਟ ਗਰੋਥ ਰੈਗੂਲੇਟਰ, ਸਪੈਸ਼ਲੀ DBW 187 ਨੂੰ ਡਿੱਗਣ ਤੋਂ ਬਚਾਉਣ ਵਾਸਤੇ ਦੋ ਸਪਰੇਹਾਂ। ਮੇਰਾ ਖਿਆਲ ਮੈਕਸੀਮਮ ਕਿਸਾਨ ਵੀਰਾਂ ਨੇ ਸਪਰੇਅ ਇਹ ਜਾਂ ਤਾਂ ਇੱਕ ਕੀਤੀ ਜਾਂ ਕੀਤੀ ਨਹੀਂ ਹੈ। ਜਿੱਥੇ ਦੋ ਕੀਤੀਆਂ ਨੇ ਉਹ ਤੁਸੀਂ ਕਿਰਪਾ ਕਰਕੇ ਦੱਸ ਦਿਆ ਜੇ, ਜੇ ਕੀਤੀਆਂ ਨੇ ਤਾਂ ਪੂਰੀ ਡੋਜ਼ ਦੇ ਹਿਸਾਬ ਨਾਲ ਯੂਰੀਆ ਸਹੀ ਸਮੇਂ 'ਤੇ ਬੰਦ ਕੀਤੀ ਹੈ ਅਤੇ ਸਹੀ ਡੋਜ਼ ਦੇ ਵਿੱਚ ਆਪਾਂ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼ ਤੱਤ ਥੱਲੇ ਦਿੱਤਾ, ਨਾਲ ਜਿੰਕ ਵਗੈਰਾ ਦੀਆਂ ਸਪਰੇਆਂ ਜਾਂ ਜਿੰਕ ਥੱਲੇ ਪਾਈ ਜੇ ਘਾਟ ਤੁਹਾਡੇ ਆਉਂਦੀ ਹੈ ਤਾਂ। ਸਾਰੇ ਬੈਲੈਂਸ ਹੋਣੇ ਚਾਹੀਦੇ ਨੇ। ਫਿਰ ਆ ਗਈ ਗੱਲ ਕਿ ਜੇ ਕਣਕ ਆਪਣੀ ਡਿੱਗਦੀ ਹੈ ਤਾਂ ਕਿਹੜੀ ਸਟੇਜ ਦੇ ਉੱਤੇ ਡਿੱਗਣ ਕਰਕੇ ਨੁਕਸਾਨ ਹੋ ਸਕਦਾ। ਡਿੱਗਣ ਕਰਕੇ ਜਿਹੜਾ ਨੁਕਸਾਨ ਹੁੰਦਾ ਸਭ ਤੋਂ ਵੱਧ ਜਦੋਂ ਕਣਕ ਫਲਾਵਰਿੰਗ ਅਤੇ ਅਰਲੀ ਗ੍ਰੇਨ ਫਿਲਿੰਗ 'ਤੇ, ਮੰਨ ਲਓ ਜਿਹੜਾ ਦੁੱਧ ਦਾ ਭਰਨਾ ਜਦੋਂ ਸ਼ੁਰੂ ਹੀ ਹਜੇ ਹੋਇਆ ਤਾਂ ਜਦੋਂ ਉਦੋਂ ਵਿਛ ਗਈ ਕਣਕ ਤਾਂ ਉਦੋਂ ਸਭ ਤੋਂ ਵੱਧ ਨੁਕਸਾਨ ਹੁੰਦਾ ਫਲਾਵਰਿੰਗ ਤੋਂ ਲੈ ਕੇ ਅਰਲੀ ਗ੍ਰੇਨ ਫਿਲਿੰਗ 'ਤੇ। ਜਿਵੇਂ ਜਿਵੇਂ ਪਕਾਲ ਨੂੰ ਜਾਂਦੀ ਹੈ ਫਿਰ ਉਵੇਂ ਉਵੇਂ ਨੁਕਸਾਨ ਘੱਟ ਹੋਣ ਦੇ ਚਾਂਸ ਰਹਿੰਦੇ ਆ। ਜੇ ਇਹ ਤੋਂ ਪਹਿਲਾਂ ਡਿੱਗਦੀ ਹੈ ਬੂਟ ਸਟੇਜ ਤੋਂ ਫਟਾਰੇ ਦੌਰਾਨ ਫਰਜ਼ ਕਰ ਲਓ ਜਾਂ ਬੂਟ ਸਟੇਜ ਸ਼ੁਰੂ ਹੋਣੀ ਹੈ ਜੇ, ਫਿਰ ਉਹ ਰਿਕਵਰ ਕਰ ਲੈਂਦੀ ਹੈ। ਜੇ ਫਲਾਵਰਿੰਗ ਤੋਂ ਅਰਲੀ ਮਿਲਕ 'ਤੇ ਡਿੱਗਦੀ ਹੈ ਤਾਂ ਫਿਰ ਵੀ ਕੋਸ਼ਿਸ਼ ਹੁੰਦੀ ਹੈ ਕਿ ਫਸਲ ਦੀ ਮਤਲਬ ਇਹ ਇੱਕ ਹਿਸਾਬ ਦੀ ਜਿਹੜੀ ਇੱਕ ਨੇਚਰ ਹੈ ਤਾਂ ਕਿ ਉਹਨੂੰ ਰਿਕਵਰ ਕੀਤਾ ਜਾਵੇ। ਪਰ ਉਹ ਸਟੇਜ ਦੇ ਉੱਤੇ ਜਾ ਕੇ ਇੱਕ ਤਾਂ ਫੋਟੋਸਿੰਥੈਟਿਕ ਰੇਟ ਜਾਂ ਫੋਟੋਸਿੰਥੈਟਿਕ ਐਫੀਸ਼ੀਐਂਸੀ ਘੱਟ ਜਾਂਦੀ ਹੈ, ਕਿਉਂਕਿ ਉਹਦਾ ਜਿਹੜਾ ਹੈਗਾ ਇੱਕ ਜਿਹੜਾ ਉਹਦਾ ਆਰਕੀਟੈਕਚਰ ਹੀ ਬਦਲ ਜਾਂਦਾ ਫਸਲ ਦਾ, ਉਹ ਲੰਬੀ ਪੈ ਗਈ, ਸੂਰਜੀ ਰੋਸ਼ਨੀ ਨੂੰ ਪੂਰਾ ਨਹੀਂ ਵਰਤ ਸਕਦੀ, ਹਵਾ ਦੀ ਪੂਰੀ ਮੂਵਮੈਂਟ ਨਹੀਂ ਵਿੱਚ ਹੁੰਦੀ। ਅਤੇ ਸਭ ਤੋਂ ਵੱਡੀ ਗੱਲ ਕਿ ਜਦੋਂ ਲੰਬੀ ਪੈ ਜਾਂਦੀ ਹੈ, ਥੱਲੇ ਜਿਹੜਾ ਹੈਗਾ ਜਿੱਧਰਲੇ ਪਾਸੇ ਰੋਸ਼ਨੀ ਨਹੀਂ ਪੈਂਦੀ ਉੱਧਰਲੇ ਪਾਸੇ ਤੋਂ ਫੰਗਸ ਕੰਪਲੈਕਸ ਜਾਂ ਕੀੜੇ ਮਕੌੜੇ ਦਾ ਹਮਲਾ ਵੀ ਹੋ ਸਕਦਾ। ਇਹ ਗੱਲ ਦਾ ਵੀ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ। ਅਤੇ ਜ਼ਰੂਰਤ ਅਨੁਸਾਰ ਜਿਹੜਾ ਹੈਗਾ, ਜ਼ਰੂਰਤ ਅਨੁਸਾਰ ਆਪਾਂ ਜਿਵੇਂ 13-0-45 ਦੀ ਜੇ ਸਪਰੇਅ ਨਹੀਂ ਕੀਤੀ ਉਹ ਤੁਸੀਂ ਕਰ ਸਕਦੇ, ਜਾਂ ਉੱਲੀ ਨਾਸ਼ਕ ਦੀ ਸਪਰੇਅ ਦੋਗੀਆਂ ਦੇ ਵਿੱਚ ਜਿੱਥੇ ਡਿੱਗੀ ਹੈ ਜ਼ਿਆਦਾ, ਤੁਹਾਨੂੰ ਲੱਗਦਾ ਕਿ ਥੱਲੇ ਵਾਲੇ ਪਾਸੇ ਜਿਹੜਾ ਹੈਗਾ ਕੋਈ ਸਮੱਸਿਆ ਨਾ ਆਵੇ, ਉੱਥੇ ਤੁਸੀਂ ਸਪਰੇਅ ਕਰ ਸਕਦੇ ਹੋ।
ਪਾਣੀ ਜਿੱਥੇ ਜ਼ਿਆਦਾ ਚੜ੍ਹਾ ਕੇ ਆਪਾਂ ਲਾਉਂਦੇ ਜਾਂ ਜਿੱਥੇ ਕਣਕ ਦੇ ਵਿੱਚ ਜ਼ਿਆਦਾ ਜਿਹੜਾ ਹੈਗਾ ਪਾਣੀ ਚੜ੍ਹ ਗਿਆ ਸੀ, ਉੱਥੇ ਹਵਾ ਚੱਲ ਗਈ ਹੈ, ਪਾਣੀ ਆਪਣੇ ਲੱਗੇ ਨੂੰ ਦਿਨ ਹੋ ਗਏ ਸੀਗੇ, ਉੱਥੇ ਵੀ ਕਣਕ ਡਿੱਗ ਸਕਦੀ ਆ। ਜਾਂ ਆਪਾਂ ਪਾਣੀ ਜਿਹੜਾ ਹੈਗਾ ਗੈਪ ਜ਼ਿਆਦਾ ਪੈ ਗਿਆ, ਕਿਉਂਕਿ ਬੂਟ ਸਟੇਜ ਤੋਂ ਲੈ ਕੇ ਅਤੇ ਪੱਕਣ ਤੱਕ ਜਿਹੜਾ ਗੈਪ ਨਹੀਂ ਜ਼ਿਆਦਾ ਪੈਣਾ ਚਾਹੀਦਾ। ਜ਼ਰੂਰਤ ਅਨੁਸਾਰ ਆਪਾਂ ਜਿਹੜਾ ਹੈਗਾ ਲਾਸਟ ਪਾਣੀ ਤੱਕ ਹੀ ਗਿੱਲੇ ਮੂੰਹ ਹੀ ਲਾਉਣਾ ਹੁੰਦਾ ਪਾਣੀ। ਅਤੇ ਜਿੱਥੇ ਆਪਣਾ ਜਿਹੜਾ ਹੈਗਾ ਇਸ ਤਰ੍ਹਾਂ ਦਾ ਕੋਈ ਆਪਣੇ ਤੋਂ ਕੋਈ ਲੂਪ ਹੋਲ ਰਹਿ ਗਿਆ, ਕੋਈ ਕਿਤੇ ਇਹ ਨੁਕਤਾ ਰਹਿ ਗਿਆ, ਤਾਂ ਉੱਥੇ ਵੀ ਕਣਕ ਦੇ ਵਿੱਚ ਡਿੱਗਣ 'ਚ ਸਮੱਸਿਆ ਆ ਸਕਦੀ ਆ। ਜਿਹੜੀ ਜਿੱਥੇ ਕਿਤੇ ਜੜ੍ਹ ਬੂਟਿਆਂ ਨੇ ਪ੍ਰੋਪਰ ਨਹੀਂ ਫੜੀ ਹੁੰਦੀ, ਮਤਲਬ ਜੜ੍ਹ ਦੀ ਡਿਵੈਲਪਮੈਂਟ ਨਹੀਂ ਪੂਰੀ ਹੋਈ, ਪਕੜ ਪੂਰੀ ਨਹੀਂ ਬਣੀ, ਉੱਥੇ ਸਮੱਸਿਆ ਆ ਸਕਦੀ। ਪਰ ਜਿਹੜੀ ਮੌਸਮ ਦੇ ਨਾਲ ਤੇਜ਼ ਹਵਾ ਦੇ ਨਾਲ ਜਿਹੜੀ ਕਣਕ ਦੀ ਬੈਂਡਿੰਗ ਹੋਣੀ, ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੁੰਦਾ ਕਿ ਆਪਾਂ ਇੰਬੈਲੈਂਸ ਨਿਊਟ੍ਰੀਸ਼ਨ ਹੋਇਆ, ਨਾਈਟ੍ਰੋਜਨ ਉਹਦੇ ਵਿੱਚ ਜ਼ਿਆਦਾ ਗਈ ਆ, ਉਹਨੂੰ ਪੋਟਾਸ਼ ਜਾਂ ਫਾਸਫੋਰਸ ਜਾਂ ਜਿੰਕ ਤੱਤ ਉਹਨੂੰ ਬੈਲੈਂਸ ਦੇ ਵਿੱਚ ਨਹੀਂ ਮਿਲਿਆ, ਤਾਂ ਉਹਦੇ ਕਰਕੇ ਉਹਦੇ ਵਿੱਚ ਡਿੱਗਣ ਦੀ ਸਮੱਸਿਆ ਆ ਜਾਂਦੀ। ਜਾਂ ਜਿਹੜਾ ਸਭ ਤੋਂ ਇੰਪੋਰਟੈਂਟ ਨੁਕਤਾ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਕਲੋਰਐਮਕੋਟਰਾਈਡ ਜਿਹਦਾ ਜਿਹੜੀ ਲੀਹੋਸੈਨ ਆ, ਜਿਹਦੀ ਸਪਰੇਅ ਦੀ ਰਿਕਮੈਂਡੇਸ਼ਨ ਸਪੈਸ਼ਲੀ ਕੀਤੀ ਗਈ ਆ, ਜਿਹੜੀ DBW 187 ਆ, ਜਿਵੇਂ DBW 222 ਆ ਜਾਂ 303 ਆ, ਉਹਨਾਂ ਵਿੱਚ ਡਿੱਗਣ ਦੀ ਸਮੱਸਿਆ ਨਹੀਂ ਆਉਣੀ ਚਾਹੀਦੀ, ਬਿਲਕੁਲ ਨਹੀਂ ਆਉਣੀ ਚਾਹੀਦੀ, ਕਿਉਂਕਿ ਸਟੈਮ ਆ ਜਿਹੜਾ ਬੜਾ ਇਹਨਾਂ ਦਾ ਮਜ਼ਬੂਤ ਹੈ ਅਤੇ ਮਤਲਬ ਸਪੈਸ਼ਲੀ ਲੌਜਿੰਗ ਰੈਜ਼ਿਸਟੈਂਟ ਵਰਾਇਟੀਆਂ ਵੀ ਨੇ ਇਹ, ਇਹਨਾਂ ਦੇ ਵਿੱਚ ਡਿੱਗਣ ਦੀ ਸਮੱਸਿਆ ਨਹੀਂ ਹੋਣੀ ਚਾਹੀਦੀ। ਅਤੇ ਜੇ ਡਿੱਗਣ 'ਚ ਸਮੱਸਿਆ ਆਈ ਤਾਂ ਇਹਨਾਂ ਕਾਰਨਾਂ 'ਚੋਂ ਆਪਾਂ ਦੇਖ ਸਕਦੇ ਹਾਂ ਕਿ ਉਹਦੇ ਵਿੱਚ ਆਪਣੇ ਤੋਂ ਕਿੱਥੇ ਕੋਈ ਜਿਹੜਾ ਹੈਗਾ ਘਾਟ ਰਹੀ ਆ। ਜਿੱਥੇ ਕਣਕ ਡਿੱਗ ਪਈ ਆ ਉੱਥੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਜ਼ਰੂਰਤ ਅਨੁਸਾਰ ਆਪਾਂ ਜਿੱਥੇ ਕਿਤੇ ਉੱਲੀ ਨਾਸ਼ਕ ਦੀ ਜ਼ਰੂਰਤ ਤੁਹਾਨੂੰ ਲੱਗਦੀ ਆ ਉੱਥੇ ਕਰ ਦਿਓ, ਦੋਗੀਆਂ 'ਚ ਕਰ ਦਿਓ, ਸਾਰੇ ਕਿਤੇ ਨਾ ਕਰੋ, ਦੋਗੀਆਂ 'ਚ ਕਰ ਦਿਓ। ਕੀੜੇ ਮਕੌੜਿਆਂ ਦਾ ਸਪੈਸ਼ਲੀ ਖਿਆਲ ਰੱਖੋ। ਤਾਪਮਾਨ ਜਿਹੜੇ ਹਿਸਾਬ ਨਾਲ ਵੱਧ ਰਿਹਾ ਜਾਂ ਵਿੱਚ ਵਿੱਚ ਬੱਦਲਵਾਈ ਹੋ ਰਹੀ ਆ, ਇਹਦੇ ਵਿੱਚ ਫੰਗਸ ਕੰਪਲੈਕਸ ਤੋਂ ਵੀ ਬਚਾਅ ਵਾਸਤੇ ਆਪਦੀ ਖੇਤ ਦੀ ਲਗਾਤਾਰ ਆਪਾਂ ਨਿਗਰਾਨੀ ਕਰਦੇ ਰਹੀਏ। ਜੇ ਜ਼ਰੂਰਤ ਪੈਂਦੀ ਤਾਂ ਸਪਰੇਅ ਕਰ ਦਈਏ, ਕਿਉਂਕਿ ਜਿੱਥੇ ਕਣਕ ਰੰਗ ਵਟਾ ਗਈ ਉੱਥੇ ਆਪਾਂ ਨੂੰ ਕੋਈ ਸਪਰੇਅ ਦਾ ਵੀ ਬਹੁਤਾ ਬਹੁਤਾ ਫਾਇਦਾ ਨਹੀਂ ਹੋਣਾ। ਸਪਰੇਅ ਕੋਈ ਵਿੱਚ ਕੰਮ ਨਹੀਂ ਕਰਦੀ ਹੁੰਦੀ। ਜਿੱਥੇ ਕਣਕ ਰੰਗ ਵਟਾ ਰਹੀ ਆ ਤਾਂ ਉੱਥੇ ਬਹੁਤਾ ਕੋਈ ਫਾਇਦਾ ਨਹੀਂ ਹੋਣਾ। ਉੱਥੇ ਜੇ ਕੀੜੇ ਮਕੌੜੇ ਵਗੈਰਾ ਕੋਈ ਸੁੰਡੀ ਦੀ ਸਮੱਸਿਆ ਜਾਂ ਤੇਲੇ ਦੀ ਹੈਗੀ ਤਾਂ ਉਹ ਕਿਰਪਾ ਕਰਕੇ ਦੱਸ ਦਿਆ ਜੀ, ਉਹਦੇ ਬਾਰੇ ਆਪਾਂ ਵੀਡੀਓ ਪਾ ਦਾਂਗੇ, ਉੱਤੇ ਆਪਾਂ ਕਿਹੜੀ ਸਪਰੇਅ ਕਰ ਸਕਦੇ। ਪਰ ਸਿਸਟੈਮਿਕ ਜੇ ਕੋਈ ਉੱਲੀ ਨਾਸ਼ਕ ਵਗੈਰਾ ਤੁਸੀਂ ਕਹੋ ਤਾਂ ਲੇਟ ਸਟੇਜ 'ਤੇ ਕਰਨ ਦਾ ਕੋਈ ਨਾ ਫਾਇਦਾ ਹੁੰਦਾ, ਨਾ ਉਹ ਕਰਨਾ ਹੀ ਚਾਹੀਦਾ ਆਪਾਂ ਨੂੰ, ਕਿਉਂਕਿ 30-35 ਦਿਨ ਕਣਕ ਦੀ ਵਾਢੀ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਆਪਾਂ ਨੂੰ ਸਪਰੇਅ ਵਾਲਾ ਕੰਮ ਨਿਬੇੜ ਦੇਣਾ ਚਾਹੀਦਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।